ਲੈ ਸੋਚ ਸੋਚ ਕੇ ਨਾ ਮੈਂ ਤਾਂ ਆਪਦਾ ਦਿਮਾਗ ਖੋਖਲਾ ਕਰ ਲਿਆ। ਸਾਰਾ ਦਿਨ ਟੈਨਸ਼ਨ ਕਰੀ ਜਾਂਦੇ ਆ, ਸਾਰਾ ਦਿਨ ਟੈਨਸ਼ਨ ਕਰੀ ਜਾਂਦੇ ਆ, ਪਰ ਇਹ ਮੁੰਡਾ ਨਹੀਂ ਸੁਧਰਦਾ ਗਾ। ਬਹੁਤ ਮੈਂ ਸਮਝਾ ਸਮਝਾ ਵੀ ਦੇਖ ਲਿਆ, ਚੋਰੀਓਂ ਵੀ ਸਮਝਾ ਲਿਆ, ਸੈਨਿਕ ਵੀ ਸਮਝਾ ਲਿਆ, ਪਰ ਇਹਦੇ ਦਿਮਾਗ 'ਚ ਨਾ ਕੋਈ ਵੜਦੀ ਆ ਨਾ ਨਿਕਲਦੀ ਹੈਗੀ। ਮੈਨੂੰ ਸਮਝਦਾ ਇਹ ਦੀਂਦਾ ਨੀ ਗਾ। ਮੈਂ ਐਂ ਕਰਦੀ ਆ, ਅੱਜ ਨਾ ਫੋਨ ਲਾਉਣੀ ਆ। ਜੀਤੋ, ਕੁੜੇ ਜੀਤੋ।
ਹਾਂ ਮਾਂ।
ਉਰੇ ਆ ਪੁੱਤ।
ਆ ਗਈ ਮਾਂ।
ਫੋਨ ਲਵਾ ਕੇ ਗੱਲ ਕਰਦੀ ਆ। ਫੋਨ ਲਿਆ ਪੁੱਤ।
ਫੋਨ ਲਿਆਉਣਾ ਮਾਂ?
ਹਾਂ, ਫੋਨ ਲਿਆ ਉਰੇ ਚੱਕ ਕੇ।
ਆ ਗਈ।
ਬੰਤੋ ਨੂੰ ਫੋਨ ਲਾ।
ਬੰਤੋ ਨੂੰ ਫੋਨ?
ਹਾਂ, ਮੇਰਾ ਤਾਂ ਨਾ ਬਾਹਲਾ ਚਿੱਤ ਆਖੇਂਗੀ, ਕਹਿੰਦੀ ਉਹਦੇ ਵੀ ਨਾਲ ਲੋਚਿਆ ਪਿਆਗਾ ਤੇ ਨਾਲ ਮੇਰਾ ਤਾਂ ਢਿੱਡ ਭਰਿਆ ਪਿਆਗਾ।
ਅੱਛਾ, ਨਾ ਕਰ ਲੈ ਗੱਲ, ਕੋਈ ਗੱਲ ਨੀ।
ਹੋਰ ਗੱਲ ਕਰਾ ਕੋਈ ਮਾੜੀ ਮੋਟੀ, ਮੇਰੇ ਟੈਨਸ਼ਨ ਲਹੇ ਦਿਮਾਗ ਤੋਂ।
ਲਾ ਕੇ ਦਿੰਨੀ।
ਬੰਤੋ ਵਾਲੇ ਹੀ ਲਾਉਂਦੀ।
ਆ ਲੈ, ਚੱਕ ਲੈ, ਕਰ ਲੈ ਗੱਲ।
ਹੈਲੋ, ਹਾਂ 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 ਪੁੱਤ, ਸਤਿ ਸ੍ਰੀ ਅਕਾਲ। ਤੂੰ ਦੱਸ ਕਿਵੇਂ ਹੈਗੀ? ਮੈਂ ਤਾਂ ਠੀਕ ਆ ਪੁੱਤ, ਬਸ ਤੈਨੂੰ ਪਤਾ ਹੀ ਆ ਮੈਨੂੰ ਕਿਹੜਾ ਠੀਕ ਰਹਿਣ ਦਿੰਦਾ ਗਾ ਇਹ। ਹੋਣਾ ਕੀ ਸੀਗਾ? ਹੋਣਾ ਕਰਨੇ ਦਾ ਤੈਨੂੰ ਪਤਾ ਹੀ ਹੈਗਾ, ਇਹ ਕੀ ਆਪਾਂ ਨੂੰ ਉਹੀ ਗੱਲ ਦੱਸਦਾ ਗਾ। ਆ ਫੇਰ ਉਹੀ ਆਖੇਂਗੀ, ਕਹਿੰਦੀ ਇਹ ਤਾਂ ਉਹ ਕਰਨ ਲੱਗ ਗਿਆ, ਫੇਰ ਮੂੰਹ ਮਾਰਨ ਲੱਗ ਗਿਆ, ਫੇਰ ਉਹੀ ਮਨਿੰਦਰ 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 ਮਨਿੰਦਰ, ਉਸੇ ਦੀ ਗੱਲ ਚੱਕੀ ਖੜਾ ਗਾ। ਹੁਣ ਆ ਭੇਜਾ ਆਇਆ ਸੀਗਾ, ਭੇਜੇ ਨੇ ਪਤਾ ਨੀ ਤਾਂ ਭਾਈ ਕੀ ਆਖਿਆ ਇਹਨੂੰ ਕੀ ਨਾ ਆਖਿਆ। ਇਹ ਤਾਂ ਬਹੂ ਆਏ ਆਂਦੀ ਹੈਗੀ, ਕਹਿੰਦੀ ਕਿ ਵੀ ਗੱਲਾਂ ਕਰੀ ਜਾਂਦੇ ਸੀਗੇ ਆ ਕਿ ਮੈਂ ਦੇਖੀ ਨਾ ਮਨਿੰਦਰ ਨੂੰ ਲਿਆਉਂਗਾ। ਉਹ ਕਿਤੇ ਮੈਨੂੰ ਲੱਗਦਾ ਭਾਈ ਕਾਲਜ ਕੂਲਜ ਲੱਗੀ ਹੈ ਮਨਿੰਦਰ। ਹਾਂ, ਮਨਿੰਦਰ ਕਾਲਜ ਲੱਗੀ ਆ, ਉੱਥੇ ਖਨੀ ਭੇਜੇ ਨੂੰ ਟੱਕਰੀ ਆ, ਖਨੀ ਭਾਈ ਉਹ ਕਿਹਨੂੰ ਟੱਕਰੀ ਆ। ਇੰਨੀਆਂ ਤਾਂ ਮੈਂ ਗੱਲਾਂ ਸੁਣੀਆਂ ਨੀ ਗੀਆਂ, ਆਪਣੀ ਜੀਤੋ ਨੀ ਗੱਲਾਂ ਸੁਣੀਆਂ ਗਾ। ਹਾਂ ਹਾਂ ਹਾਂ, ਘਰੇ ਆਇਆ ਸੀ, ਇੱਥੇ ਬਠਿੰਡੇ ਹੀ ਆ ਗਿਆ ਸੀਗਾ ਘਰੇ। ਹਾਂ, ਤੇ ਹੁਣ ਆਂਦਾ ਕਿ ਮੈਂ ਦੇਖੀ ਨਾ ਮਨਿੰਦਰ ਨੂੰ ਲਿਆਉਂਗਾ। ਤੇ ਹੁਣ ਭਾਈ ਸਾਡੇ ਘਰੇ ਤਾਂ ਨਾ ਗੱਡੇ ਜਿੱਡਾ ਕਲੇਸ਼ ਪਿਆ ਖੜਾ ਗਾ। ਉਹ ਉਹੀ ਗੱਲ ਕੰਮ ਧੰਦਾ ਕਰਦੀ ਤਾਂ ਫਿਰਦੀ ਆ, ਪਰ ਜੀ ਲਾ ਕੇ ਕੰਮ ਨਹੀਂ ਕਰਦੀ, ਉਹ ਵੀ ਦੀਦੇ ਰੌਲੀਆਂ ਕਰਦੀ ਫਿਰਦੀ ਆ। ਹਾਂ ਹਾਂ, ਹੁਣ ਇਹ ਤਾਂ ਆਪ ਨੂੰ ਵੀ ਕੀ ਪਤਾ ਹੈਗਾ ਭਾਈ, ਜਦੋਂ ਘਰੇ ਕੋਈ ਮਾੜੀ ਮੋਟੀ ਘੁਰ ਘੁਰ ਹੁੰਦੀ ਹੈ, ਚਿੱਤ ਤਾਂ ਕਿੱਥੇ ਕੰਮ ਨੂੰ ਕਰਦੇ ਹੈਗੇ। ਹਾਂ, ਤੇ ਮੈਂ ਤੈਨੂੰ ਆਏਂ ਆਂਦੀ ਸੀਗੀ, ਮੈਂ ਕਿਹਾ ਜੇ ਤੂੰ ਆ ਨਹੀਂ ਸਕਦੀ ਗੀ, ਜੇ ਤੂੰ ਆ ਜੇ ਧੀ ਬਣ ਕੇ ਕੋਈ ਮਾੜਾ ਮੋਟਾ ਇਹਨੂੰ ਸਮਝਾ ਦੇ।
ਹੁਣ ਆਏ ਤਾਂ ਮੈਨੂੰ ਵੀ ਪਤਾ ਤੇਰੇ ਘਰ ਦੇ ਕੰਮਾਂ ਦਾ ਵੀ ਹੁਣ ਘਰ ਦੇ ਕੰਮ ਧੰਦੇ ਆਗੇ। ਤੇਰਾ ਵੀ ਪੁੱਤ ਭਾਈ ਮੈਨੂੰ ਪਤਾ ਗਾ ਕਾਲਜ ਚ ਲੱਗਿਆਗਾ, ਰੋਟੀ ਪਾਣੀ ਦਾ ਔਖਾ ਹੋ ਜਾਂਦਾ, ਜਵਾਕਾਂ ਦਾ ਲੀੜੇ ਟਾਕੀ ਦਾ ਹੋ ਜਾਂਦਾ। ਇੱਕ ਆ ਝਾੜ ਹੋਇਆ ਪਿਆਗਾ, ਇਹ ਕੱਪੜੇ ਨਹੀਂ ਸੁੱਕਣ ਦਿੰਦਾਗਾ। ਹਾਂ ਹਾਂ, ਤੇ ਫਿਰ ਐਂ ਕਰ, ਮੈਂ ਆਪ ਕਿੱਕਰ ਨੂੰ ਘੱਲ ਦੂੰਗੀ। ਹਾਂ, ਨਾਲ ਤਾਂ ਤੇਰਾ ਸੰਧਾਰਾ ਫੜਾ ਜੂਗਾ ਫਿਰ, ਜੇ ਨਹੀਂ ਭਾਈ ਤੈਥੋਂ ਆਇਆ ਜਾਂਦਾ। ਤੇ ਨਾਲੇ ਚੱਲ ਭਾਈ ਤੈਨੂੰ ਕੋਈ ਮਾੜੀ ਮੋਟੀ ਜਿਹੜੀ ਕੋਈ ਗੱਲਬਾਤ ਆ ਤੂੰ ਉਹਨੂੰ ਸਮਝਾਈ। ਮੈਂ ਤਾਂ ਬਹੁਤ ਮੱਥਾ ਮਾਰ ਲਿਆ, ਮੈਥੋਂ ਤਾਂ ਸਮਝਦਾ ਨੀਗਾ। ਮੈਂ ਤਾਂ ਨਾ ਆਖੇਂਗੀ, ਕਹਿੰਦੀ ਜਦੋਂ ਮੈਨੂੰ ਜੀਤੋ ਨੇ ਦੱਸਿਆ ਵੀ ਮਾਂ ਐਂ ਕਰਕੇ ਭੇਜਾ ਆਇਆ ਸੀਗਾ ਤੇ ਵੀ ਆਹ ਗੱਲ ਐਂ ਕਰੀ ਜਾਂਦੇ ਸੀਗੇ ਇਹ, ਮੈਂ ਤਾਂ ਦੇਸਾਂ ਦੇ ਕਲੇਸ਼ ਕਰਿਆ ਉਹਦੇ ਨਾਲ। ਉਹ ਗੱਲ ਤੇ ਨਹੀਂ ਆਉਂਦਾ। ਹਾਂ, ਕਿੱਥੇ ਗੱਲ ਤੇ ਆਉਂਦਾਗਾ? ਮੈਨੂੰ ਕਹਿੰਦਾ ਤੁਸੀਂ ਤਾਂ ਊਂ ਹੀ ਮਾਰੀ ਜਾਂਦੇ ਹੋ ਗੱਲਾਂ ਕੇ, ਭੇਜਾ ਤਾਂ ਕਿਆ ਆਂਦਾ ਸੀਗਾ ਕਿ ਵੀ ਮੇਰੀ ਬਹੂ ਤਲਾਕ ਦਿੰਦੀ ਆ ਮੈਨੂੰ। ਹੋਰ ਹੀ ਕਿਧਰੇ ਸਾਨੂੰ ਤਾਂ ਗੱਪ ਸੜੱਪ ਜੇ ਮਾਰਤੇ ਉਹਨੇ। ਹਾਂ, ਲੜੀ ਤਾਂ ਮੈਂ ਵੀ ਭਾਈ ਬਥੇਰਾ ਸੀ, ਜਦੋਂ ਉਹ ਮੰਨਦਾ ਨਹੀਂ ਫਿਰ ਹੁਣ ਕੀ ਕਰੀਏ। ਚੱਲ ਕੋਈ ਨਹੀਂ, ਫਿਰ ਮੈਂ ਕਿੱਕਰ ਨੂੰ ਘੱਲੂੰਗੀ, ਨਾਲੇ ਤਾਂ ਤੈਨੂੰ ਮਿਲ ਜੂਗਾ ਤੇ ਨਾਲੇ ਤੈਨੂੰ ਸੰਧਾਰਾ ਫੜਾ ਜੂਗਾ ਤੇ ਨਾਲੇ ਫਿਰ ਉਹ ਜਿਹੜਾ ਕੋਈ ਮਾੜੀ ਮੋਟੀ ਗੱਲਬਾਤ ਆ ਨਾ ਤੂੰ ਉਹਨੂੰ ਸਮਾਰ ਕੇ ਪੁੱਛ ਕੇ ਫਿਰ ਤੂੰ ਮੈਨੂੰ ਦੱਸੀ। ਹਾਂ, ਫਿਰ ਐਂ ਤਾਂ ਨਹੀਂ ਭਾਈ ਲੋਟ ਆਉਂਦਾ, ਐਵੇਂ ਇਹਦੀ ਮਾਂ ਆਉਂਦੀ ਹੈ ਕਿ ਸੰਧਾਰਾ ਲੈ ਕੇ, ਜੇ ਉਹਦੀ ਮਾਂ ਨੂੰ ਇਹਨੇ ਦੱਸ ਕਤਾ ਫਿਰ ਕਲੇਸ਼ ਹੋਊਗਾ। ਹਾਂ, ਇਹ ਤਾਂ ਉਹਨੂੰ ਪਤਾ ਹੀ ਹੈ, ਮਾੜੀ ਜੀ ਗੱਲ ਤੋਂ ਫਿਰ ਐਡੀ ਬਣਾ ਲੈਂਦੀ ਹੈ ਗੱਲ ਉਹ। ਉਹ ਦੁਆ ਕੇ ਇੱਥੇ ਕਾਂ ਮਿੱਟੀ ਚੱਕ ਦੂਗੀ। ਹਾਂ, ਚੱਲ ਕੋਈ ਨਹੀਂ, ਫਿਰ ਮੈਂ ਘੱਲੂੰਗੀ ਭਾਈ ਇਹਨੂੰ, ਚੰਗਾ ਸਮਝਾਈ ਮਾੜਾ ਮੋਟਾ। ਹਾਂ, ਕੋਈ ਨਹੀਂ, ਸੰਧਾਰਾ ਤਾਂ ਫਿਰ ਹੁਣ ਜਦੋਂ ਭਾਈ ਤਿਉਹਾਰ ਆਗਾ ਲੈ ਕੇ ਆਊਗਾ ਹੀ ਉਹ। ਕੋਈ ਨਹੀਂ ਪੁੱਤ, ਕੋਈ ਨਹੀਂ, ਕੋਈ ਨਹੀਂ, ਫੜਾ ਦੂੰਗੀ ਸੰਧਾਰਾ ਤਾਂ ਮੈਂ। ਨਾਲ ਤੇਰੇ ਲੀੜੇ ਲਏ ਪਏ ਉਹ ਫੜਾ ਦੂੰਗੀ, ਨਾਲ ਲਾਡੀ ਦੇ ਲੀੜੇ ਪਏ ਹੈਗੇ ਲਿਆਂਦੇ ਉਹ ਫੜਾ ਦੂੰਗੀ। ਹੁਣ ਤੂੰ ਵੀ ਨੀ ਗੇੜਾ ਮਾਰਿਆ, ਤੂੰ ਵੀ ਮਾਂ ਨੂੰ ਭੁੱਲੀ ਫਿਰਦੀ ਆ। ਚੰਗਾ ਭਾਈ ਫਿਰ ਚੰਗਾ, ਚੱਲ ਠੀਕ ਆ ਚੰਗਾ। ਹਾਂ, ਸਮਝਾਈ ਉਹਨੂੰ ਧੀ ਬਣ ਕੇ ਚੰਗਾ ਚੰਗੀ ਤਰ੍ਹਾਂ। ਚੰਗਾ। ਲੈ ਮੈਂ ਮਰ ਜਾਂ, ਕਿੰਨੀ ਕੁੜੀ ਕਲਪਨਾ ਕਰੀ ਜਾਂਦੀ ਹੈ। ਕਹਿੰਦੀ ਮਾਂ ਫੇਰ ਚੱਕ ਲਿਆ ਉਦਮੂਲ। ਚੱਕ ਲਿਆ ਭਾਈ, ਜਦੋਂ ਕਿਹੜਾ ਇਹ ਕਿਸੇ ਦੀ ਮੰਨਦਾ ਸੁਣਦਾ ਗਾ। ਜੇ ਇਹਨੂੰ ਚੰਗੀ ਆਨੇ ਤਾਂ ਮਾੜਾ ਹੀ ਸਮਝਦਾ ਗਾ। ਕੀ ਕਰਗੇ ਇਹਦਾ? ਆਕੇ ਨਾ ਤਾਂ ਮਾੜਾ ਜੰਮੇ ਤੇ ਨਾ ਮਾੜਾ ਆਵੇ। ਜੰਮੇ ਦਾ ਵੀ ਦੁੱਖ ਆ ਤੇ ਆਏ ਦਾ ਵੀ ਦੁੱਖ ਆਗਾ।
ਹੇ ਪ੍ਰਮਾਤਮਾ, ਸ਼ੁਕਰ ਹੈ ਤੂੰ ਮੇਰੀ ਨੇੜੇ ਹੋ ਕੇ ਸੁਣ ਲਈ। ਚੰਗਾ ਬਲਾ ਮਗਰੋਂ ਟਲੀ। ਮੈਂ ਤਾਂ ਕਿੱਦੇ ਦੀ ਕਹਿੰਦੀ ਸੀ ਵਗ ਜੇ, ਵਗ ਜੇ, ਵਗ ਜੇ। ਇਹਦੇ ਨਾਲੋਂ ਚੰਗਾ ਪਹਿਲਾਂ ਬਾਹਰ ਡਾ ਦਿਆਂ, ਕਿੱਥੇ ਦੁਬਾਰੇ ਨਾ ਪੁੱਠੀ ਮੁੜ ਆਵੇ।
ਸ਼ੁਕਰ ਹੈ, ਸ਼ੁਕਰ ਹੈ ਦਾਤਿਆ, ਅੱਜ ਤਾਂ ਇੰਨਾ ਮਨ ਖੁਸ਼ ਕੀਤਾ ਨਾ ਪ੍ਰਮਾਤਮਾ ਮੇਰਾ ਬਹੁਤ ਜ਼ਿਆਦਾ। ਭਾਬੀ, ਭਾਬੀ।
ਹਾਂ।
ਹਾਏ, ਮੈਂ ਤੈਨੂੰ ਸਾਰੇ ਭਾਲੇ ਈ, ਤੂੰ ਇੱਥੇ ਬੈਠੀ ਐ। ਕਿੱਡੀ ਖੁਸ਼ੀ ਦੀ ਗੱਲ ਅੱਜ, ਤੂੰ ਅੰਦਰ ਵੜੀ ਕਾਹਤੋਂ ਬੈਠੀ ਐ?
ਤੈਨੂੰ ਕਾਹਦਾ ਚਾਅ ਚੜ ਰਿਹਾ? ਮੈਂ ਤਾਂ ਅੰਦਰੋਂ ਬੈਠ ਕੇ ਕੰਮ ਜੇ ਕਰਕੇ ਆਈ ਸੀਗੀ।
ਨਹੀਂ, ਮੈਨੂੰ ਚਾਅ ਚੜ ਗਿਆ, ਬਲਾ ਟਲ ਗਈ ਨੀ, ਉਹ ਬਾਗੀ। ਬਾਹਲਾ ਵਧੀਆ ਹੋਇਆ, ਮੈਂ ਤਾਂ ਕੁੰਡਾ ਲਾਇਆ ਈ।
ਬਲਾ ਟਲ ਗਈ, ਬਾਗੀ?
ਉਹ ਗਈ ਕੰਮੋ ਦੀ ਮਾਂ ਬਾਗੀ, ਬੈਗ ਚੱਕੀ ਜਾਂਦੀ ਸੀ, ਮੈਂ ਦੇਖੀ ਜਦੋਂ। ਹਾਏ, ਮੈਂ ਤਾਂ ਇੰਨੀ ਖੁਸ਼ ਹੋਈ, ਇੰਨੀ ਖੁਸ਼ ਹੋਈ ਮੈਂ ਤਾਂ।
ਸੱਚੀ?
ਬਾਹਲੀ ਜ਼ਿਆਦੇ। ਮੈਂ ਤਾਂ ਫਟਾਫਟ ਗਈ ਭੱਜੀ, ਮੈਂ ਕਿਹਾ ਦੁਬਾਰੇ ਨਾ ਪੁੱਠੀ ਮੁੜ ਆਵੇ। ਮੈਂ ਤਾਂ ਅੰਦਰੋਂ ਸੱਬਲ ਲਾਈ ਟਾਕੀ ਦੀ ਵੀ।
ਪਰ ਉਹ ਵਗ ਕਾਹਤੋਂ ਗਈ? ਕਿਸੇ ਨੂੰ ਦੱਸ ਕੇ ਤਾਂ ਗਈ ਨਹੀਂ ਹੈਗੀ, ਕਿਤੇ ਕੰਮੋ ਨੂੰ ਨਾ ਕਹਿ ਕੇ ਗਈ ਹੋਵੇ।
ਹੋ ਸਕਦਾ ਕੰਮੋ ਨੂੰ ਦੱਸ ਕੇ ਗਈ ਹੋਵੇ। ਨਹੀਂ ਚੰਗਾ, ਮੈਂ ਤਾਂ ਕਹਿਨੀ ਆਂ ਹੁਣ ਬਾਗੀ ਆਵੇ ਨਾ ਮੁੜ ਕੇ, ਹੇ ਪ੍ਰਮਾਤਮਾ, ਆਪਾਂ ਤਾਂ
ਕਿਤੇ ਗੁੱਸੇ ਹੋ ਕੇ ਤਾਂ ਨਹੀਂ ਬਾਗੀ?
ਨਹੀਂ, ਹੋ ਜੂ ਤਾਂ ਹੋ ਜੇ, ਦੱਸ ਉਹਦੇ ਹੁਣ ਥੱਲੇ ਲੱਗ ਕੇ ਰਹਿਣਾਗਾ ਤੂੰ।
ਕੋਈ ਨਾ, ਕੰਮੋ ਨੂੰ ਪੁੱਛਦੇ ਆਂ। ਕੰਮੋ, ਕੰਮੋ ਪੁੱਤ, ਉਰੇ ਆ।
ਹਾਂਜੀ ਮੰਮੀ।
ਤੇਰੀ ਮਾਂ ਕਾਹਤੋਂ ਬਾਗੀ?
ਮੰਮੀ ਚੱਲ ਗਈ?
ਹਾਂ, ਬੈਗ ਚੱਕੀ ਜਾਂਦੀ ਸੀ ਉਹ ਤਾਂ।
ਲੈ ਤੇ ਇਹਦਾ ਮਤਲਬ ਤੈਨੂੰ ਪਤਾ ਹੀ ਨਹੀਂ ਕੁੜੇ?
ਨਾ ਮਾਂ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਦੱਸ ਕੇ ਨਹੀਂ ਗਏ। ਚੱਲ ਵਧੀਆ ਬਾਗੀ, ਆਪ ਹੀ ਚੱਲ ਗਈ।
ਲੈ। ਹਾਏ ਦੇਖ ਪੁੱਤ, ਕੰਮੋ ਕਹਿੰਦੀ ਵਧੀਆ ਹੋਇਆ ਚੱਲ ਗਈ। ਪੁੱਤ, ਜਾਣਾ ਤਾਂ ਚੱਲ ਜੀ ਸਦਕੇ ਵਗ ਜਾਂਦੀ, ਪਰ ਗੁੱਸੇ ਹੋ ਕੇ ਤਾਂ ਨਹੀਂ ਬਾਗੀ ਘਰੋਂ ਕਿਤੇ?
ਓਹੋ, ਤੈਨੂੰ ਕੀ ਹੈ ਭਾਬੀ? ਬਾਗੀ ਤਾਂ ਬਾਗੀ, ਸਮਾਂ ਚੰਗਾ ਹੋਇਆ, ਵਧੀਆ। ਐਵੇਂ ਆਪਾਂ ਨੂੰ ਇੱਥੇ ਸਾਰਾ ਦਿਨ ਲੜਾਈ ਜਾਂਦੀ ਸੀ, ਕਦੇ ਉਹਦੀ ਚੁਗਲੀ ਜੀ ਕਰਤੀ, ਕਦੇ ਉਹਦੀ ਕਰਤੀ।
ਐਂ ਕਾਹਤੋਂ ਬੋਲਦੀ ਆਂ ਬਿੰਦਰੇ? ਫਿਰ ਵੀ ਉਹ ਕੰਮੋ ਦੀ ਮਾਂ ਗੀ।
ਫਿਰ ਕੰਮੋ ਨੂੰ ਕਿਹੜਾ ਘੱਟ ਤਪਾਉਂਦੀ ਸੀ? ਸਾਰਾ ਦਿਨ ਕੰਮੋ ਨੂੰ ਦੁਖੀ ਕਰੀ ਜਾਂਦੀ ਸੀ। ਜਦੋਂ ਮੈਨੂੰ ਤੇ ਮਨਿੰਦਰ ਨੂੰ ਲੱਗੀ ਰਹਿੰਦੀ, ਇਹ ਵਿਚਾਰੀ ਦੇਖ ਦੇਖ ਕੇ ਐਵੇਂ ਹੀ ਉਹ ਹੋਈ ਜਾਂਦੀ।
ਕੋਈ ਨਾ ਮਾਂ, ਤੁਹਾਨੂੰ ਕਾਹਦਾ ਫਿਕਰ ਆ? ਚੱਲ ਗਈ ਤਾਂ ਚੱਲ ਗਈ। ਨਾਲੇ ਊਂ ਵੀ ਮੈਂ ਤਾਂ ਕੁਛ ਕਿਹਾ ਨਹੀਂ ਹੈਗਾ, ਨਾ ਤੁਸੀਂ ਕੁਛ ਬੋਲਿਓ। ਚੜ ਗਿਆ ਹੋਣਾ ਕਿਸੇ ਗੱਲ ਦਾ ਸੂੰਡਕਾ। ਮੇਰੀ ਗੱਲ ਸੁਣ, ਆ ਦੋ ਚਾਰ ਦਿਨ ਹੀ ਆ, ਇੱਥੇ ਹੀ ਆ ਜੂਗੀ। ਮੇਰੀ ਮਾਸੀ ਵਰਗੀਆਂ ਭਾਵੇਂ ਲੱਖ ਨਾ ਬੁਲਾਉਣ, ਇਹਨੂੰ ਜਮਾ ਨਹੀਂ ਸਰਦਾ ਹੁੰਦਾ। ਇਹ ਉੱਥੇ ਵੱਜਦੀ ਹੈਗੀ ਦੂਜੇ ਤੀਜੇ ਦਿਨ ਬੱਸ ਚੜ ਕੇ।
ਪੁੱਤ, ਮੇਰੀ ਗੱਲ ਸੁਣ, ਜੇ ਉਹਨੇ ਆਉਣਾ ਵੀ 4-5 ਦਿਨ ਨਾਲ ਹੋਵੇ, 10 ਦਿਨ ਨਾਲ, ਜੀ ਸਦਕੇ ਆਵੇ ਪੁੱਤ। ਪਰ ਮੈਨੂੰ ਇਹ ਦੁੱਖ ਲੱਗਦਾ ਨਾ ਵੀ ਉਹ ਗੁੱਸੇ ਹੋ ਕੇ ਗਈ ਆ। ਜੇ ਆਪਾਂ ਨੂੰ ਨਹੀਂ ਦੱਸਣਾ ਤੀ, ਘੱਟੋ ਘੱਟ ਆਪਦੀ ਧੀ ਨੂੰ ਤਾਂ ਦੱਸ ਕੇ ਜਾਂਦੀ।
ਉਹ ਲੈ, ਕਰਤੀ ਨਾ ਉਹੀ ਗੱਲ, ਚੱਲ ਗਈ ਨਾ ਉਹ। ਨਾਲੇ ਮੇਰੀ ਗੱਲ ਸੁਣ, ਜਦੋਂ ਮਨਿੰਦਰ ਆਊਗੀ ਨਾ ਘਰੇ, ਉਹਨੂੰ ਸੁੱਖ ਦਾ ਸਾਹ ਆ ਜਾਊਗਾ, ਜਦੋਂ ਪਤਾ ਲੱਗ ਗਿਆ ਵੀ ਮਾਸੀ ਨਹੀਂ ਘਰੇ ਹੈਗੀ। ਨਹੀਂ, ਮੰਮੀ ਨੇ ਤਾਂ ਨਿੱਤ ਨਵੀਂ ਤੋਂ ਨਵੀਂ ਗੱਲ ਤੇ ਕਲੇਸ਼ ਪਾਉਣਾ ਹੁੰਦਾ ਸੀ। ਨਾਲੇ ਮਾਂ, ਮੇਰੀ ਗੱਲ ਸੁਣ ਲੈ, ਐਵੇਂ ਹਰ ਵਕਤ ਨਾ ਘਰ 'ਚ ਕਿਚ ਕਿਚ ਚੰਗੀ ਨਹੀਂ ਹੁੰਦੀ ਗੀ।
ਉਹੀ ਤਾਂ ਗੱਲ ਆ ਪੁੱਤ, ਚੰਗਾ ਤਾਂ ਮੈਨੂੰ ਵੀ ਨਹੀਂ ਸੀ ਲੱਗਦਾ। ਜਦੋਂ ਤੜਕੇ ਉੱਠਦੇ ਸੀ, ਪਹਿਲਾਂ ਕਲੇਸ਼ ਹੁੰਦਾ ਸੀਗਾ ਤੇ ਬਾਕੀ ਕੰਮ ਬਾਅਦ ਚ ਹੁੰਦੇ ਸੀਗੇ।
ਕੋਈ ਨਾ, ਤੁਸੀਂ ਫਿਕਰ ਨਾ ਕਰੋ। ਨਾਲੇ ਐਵੇਂ ਬਾਰ-ਬਾਰ ਭੂਆ ਨੂੰ ਗੱਲਾਂ ਕਹਿਣੀਆਂ, ਮਨਿੰਦਰ ਨੂੰ ਕਹਿਣੀਆਂ, ਤੇ ਹੁਣ ਤਾਂ ਸਨੀ ਵੀ ਲੱਗ ਗਿਆ ਸੀ ਬੋਲਣ, ਐਵੇਂ ਲੜਾਈ ਹੁੰਦੀ ਵਾਧੂ ਦੀ ਇੱਥੇ।
ਇਹ ਤਾਂ ਗੱਲ ਹੈਗੀ ਆ ਪੁੱਤ।
ਕਿੰਨਾ ਕੁ ਟਾਈਮ ਬੰਦਾ ਚੁੱਪ ਕਰੂਗਾ? ਕਿਸੇ ਟਾਈਮ ਤਾਂ ਮਾਂ ਬੋਲਿਆ ਹੀ ਜਾਂਦਾ ਗਾ। ਫਿਰ ਉਹਨੇ ਮੂੰਹ ਬਣਾ ਲੈਣਾ, ਮੇਰਾ ਜਵਾਈ ਵੀ ਮੈਨੂੰ ਬੋਲਦਾ।
ਚੱਲ
ਨਾਲੇ ਜਿਹੜਾ ਤੜਕੇ ਇੰਨਾ ਕੁਛ ਹੋਇਆ, ਮੈਨੂੰ ਤਾਂ ਉਹਦੇ ਖਾਤਰ ਵੀ ਇੰਨਾ ਦੁੱਖ ਹੋ ਰਿਹਾ। ਸਣੀ ਨੇ ਤਾਂ ਕਹੀ ਦਿੱਤਾ ਸੀਗਾ, ਹੱਥ ਬੰਨ ਤੇ ਉਹਦੇ ਮੂਹਰੇ, ਹੋਰ ਏਦੂ ਜ਼ਿਆਦਾ ਹੁਣ ਜਵਾਕ ਕੀ ਕਹੇ ਉਹਨੂੰ।
ਚੱਲ ਕੋਈ ਨਹੀਂ ਭਾਬੀ, ਫੇਰ ਕੀ ਹੈ, ਕਿਉਂ ਐਵੇਂ ਫਿਕਰ ਕਰਿਆਗਾ? ਤੇ ਸਣੀ ਨੇ ਵੀ ਫਿਰ ਦੁਖੀ ਹੋਏ ਨਹੀਂ ਉਹ ਕਰਿਆ ਸੀ। ਚੰਗਾ ਹੋ ਗਿਆ ਹੱਥ ਬੰਨਿਆ ਤੋਂ ਹੀ ਬਾਗੀ, ਜੇ ਕੱਲ ਨੂੰ ਭਈ ਸਣੀ ਕੁਛ ਹੋਰ ਕਹਿ ਦਿੰਦਾ ਫਿਰ ਜ਼ਿਆਦਾ ਗੱਲ ਵੱਧ ਜਾਂਦੀ।
ਨਾਲੇ ਮਾਂ ਕੋਈ ਨਹੀਂ ਆਪਦੇ ਭੈਣ ਭਾਈ ਬਾਰੇ ਸੁਣਦਾ ਹੁੰਦਾ, ਠੀਕ ਹੈ ਨਾ? ਉਹ ਤਾਂ ਮੈਨੂੰ ਵੀ ਤੁਹਾਡੇ ਨਾਲ ਹੀ ਬੋਲੀ ਜਾਂਦੀ ਰਹਿੰਦੀ ਸੀਗੀ, ਮੈਨੂੰ ਕਿਹੜਾ ਘੱਟ ਬਖਸ਼ਦੀ ਸੀ, ਉਹ ਬਰਾਬਰ ਹੀ ਸਾਰਾ ਕੁਝ ਤੋਲਦੀ ਸੀਗੀ।
ਹਾਂ,
ਉਹ ਤਾਂ ਸਾਰਿਆਂ ਨੂੰ, ਉਹ ਤਾਂ ਮੈਨੂੰ ਵੀ ਕਹਿ ਜਾਂਦੀ ਸੀ ਵਿੱਚ ਆਖ ਵੀ ਤੂੰ ਧੌਲੇ ਝਾਟੇ 'ਚ ਤੇਰੇ ਖੇਪ ਆਊਗੀ, ਐਂ ਕਰੂਗੀ।
ਚਲੋ ਕੋਈ ਨਾ, ਮੇਰੀ ਗੱਲ ਸੁਣੋ, ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਗੀ। ਇੱਥੋਂ ਕਿਸੇ ਗੱਲ ਦਾ ਲੱਗਿਆ ਹੋਣਾ ਗੁੱਸਾ, ਹੁਣ ਜਾ ਕੇ ਭਾਬੀ ਨਾਲ ਆਡਾ ਲਾ ਲੂਗੀ ਉਹ। ਉੱਥੇ 4 ਦਿਨ ਜਦੋਂ ਲੰਘ ਗਏ, ਪਤਾ ਲੱਗ ਗਿਆ ਵੀ ਇੱਥੇ ਖੜਕਣ ਲੱਗ ਗਈ, ਫੇਰ ਉਹਨੇ ਇੱਧਰ ਹੀ ਆ ਜਾਣਾ।
ਸੁਭਾਅ ਚੰਦਰਾ ਹੈਗਾ।
ਉਹਦਾ ਪਤਾ ਹੀ ਨਹੀਂ, ਸਹੀ ਗੱਲ ਹੈ,
ਹਾਂ, ਚਲ
ਹਾਂ,
ਪਤਾ ਹੀ ਨਹੀਂ।
ਮੈਂ ਚਾਹ ਬਣਾਵਾਂ, ਪੀਓਗਾ ਘੁੱਟ ਘੁੱਟ?
ਹਾਂ ਬਣਾ ਲਿਆ ਪੁੱਤ, ਜਾਂ ਬਣਾ ਲਿਆ।
ਬਣਾ ਲਾ।
ਖਾਣਾ ਕੁਛ?
ਨਹੀਂ ਕੁਛ ਨਹੀਂ ਖਾਣਾ, ਬਸ ਚਾਹ ਬਣਾ ਲਿਆ ਕੱਲੀ। ਬਾਲਾ ਵਧੀਆ ਹੈ, ਮੈਂ ਤਾਂ ਕਹਿੰਦੀ ਅੱਜ ਇੰਨਾ ਵਧੀਆ ਦਿਨ ਚੜਿਆ ਹੈ, ਬਹੁਤ ਜ਼ਿਆਦਾ ਵਧੀਆ। ਮੈਨੂੰ ਤਾਂ ਇੰਨੀ ਖੁਸ਼ੀ ਹੈ, ਇੰਨੀ ਖੁਸ਼ੀ ਹੈ। ਮੈਂ ਤਾਂ ਨਾ ਥੋੜੇ ਟਾਈਮ ਤੱਕ ਜਦੋਂ ਨੂੰ ਮਨਿੰਦਰ ਦਾ ਟਾਈਮ ਹੋਊਗਾ ਆਉਣ ਦਾ, ਮੈਂ ਤਾਂ ਕੜਾਹ ਕਰੂੰਗੀ।
ਦੇਖ, ਚਾਅ ਤਾਂ ਮੈਨੂੰ ਵੀ ਬਥੇਰਾ ਵੀ ਬਾਕੀ ਪਰਾਂ ਕਲੇਸ਼ ਹੁੰਦਾ ਸੀ, ਪਰ ਇੱਕ ਗੱਲ ਦਾ ਦੁੱਖ ਵੀ ਆ, ਆਖਰ ਨੂੰ ਫੇਰ ਵੀ ਉਹ ਕੰਮੋ ਦੀ ਮਾਂ ਸੀ।
ਓਹੋ, ਕੰਮੋ ਦੀ ਮਾਂ ਤਾਂ ਸੀਗੀ, ਪਰ ਕੀ ਕਰਾਂ ਭਾਬੀ, ਮੈਨੂੰ ਵੀ ਇੰਨੀ ਕੁ ਖੁਸ਼ੀ ਹੋ ਗਈ ਕਿ ਮੈਂ ਤਾਂ ਭੁੱਲ ਹੀ ਗਈ ਵੀ ਮੇਰੇ ਕੋਲੇ ਕੰਮੋ ਵੀ ਖੜੀ ਹੈ।
ਹੋਰ ਕੰਮੋ ਦੇ ਸਾਹਮਣੇ ਕਾਹਨੂੰ ਕਹਿਣਾ ਤੀ ਤੈਂ, ਫੇਰ ਵੀ ਚ
ਚੱਲ ਕੋਈ ਨਹੀਂ, ਕੰਮੋ ਕਿੱਥੇ ਗੁੱਸਾ ਮੰਨਦੀ ਹੈ, ਕੰਮੋ ਤਾਂ ਆਪ ਖੁਸ਼ ਆ ਉਹਨੂੰ ਤੋਰ ਕੇ।
ਕੰਮੋ ਤਾਂ ਆਪ ਤਪਾ ਰੱਖੀ ਤੀ ਉਹਨੇ।
ਚੱਲ ਕੋਈ ਨਹੀਂ, ਮੈਂ ਉਹ ਦੋ ਕਲੀੜੇ ਜੇ ਰਹਿੰਦੇ ਨਾਲ ਤਾਂ ਉਹ ਸੁੱਕਣੇ ਪਾਇਆ ਮਾ, ਇਹਨੇ ਉਹ ਚਾਹ ਬਣਾ ਲਿਆਊਗੀ ਕੰਮੋ।
ਚੰਗਾ ਚੰਗਾ ਚੰਗਾ, ਹੁਣ ਤਾਂ ਵਧੀਆ ਬੜਾ ਆ ਗਿਆ।
ਆ ਜਾ ਭੈਣ ਜੀ, ਕਰ ਲੂਗੀ ਆਪੇ ਕੰਮ।
ਬੈਠੀ ਬਸ ਕੰਮ ਤਾਂ ਕਰ ਲੂ, ਮੈਂ ਤਾਂ ਅੰਦਰ ਜੇ ਪੈ ਗਈ ਸੀ। ਨੀ ਪੁੱਤ ਦੇ ਕਿਹੜੇ ਏਸੀਆਂ ਦੀ ਹਵਾ ਆਉਂਦੀਆਂ, ਹੱਡ ਪੈਰ ਜੁੜ ਜਾਂਦੇ ਆ ਭਾਈ।
ਤੇ ਹੋਰ ਇੱਕ ਇਹਦੇ ਬਿਨਾਂ ਸਰਦਾ ਨੀਗਾ।
ਹਾਂ ਤੇ ਹੋਰ
ਮੈਂ ਤਾਂ ਘੱਟ ਹੀ ਲੈਣੀ ਆ ਏਸੀ ਦੀ ਹਵਾ, ਮੈਂ ਤਾਂ ਇੱਥੇ ਬਾਹਰ ਹੀ ਪੈ ਜਾਂਦੀ ਪੱਖਾ ਪੁੱਖਾ ਚੱਲ।
ਆ ਮੈਨੂੰ ਵੀ ਬਸ ਆ ਕੁੜੀ ਜੀ ਨੇ ਕਹਿਤਾ, ਜੀਤੋ ਨੇ, ਪੈ ਜਾ ਮਾਂ ਅੰਦਰ, ਪੈ ਜਾ ਮਾਂ ਅੰਦਰ।
ਚੱਲ ਕੋਈ ਨੀ, ਮਿੰਟ ਆਰਾਮ ਕਰ ਲਿਆ।
ਹਾਂ ਤੇ ਉਹ ਠੰਡ ਨੂੰ ਕੀ ਕਰੂਗਾ ਨਾ ਪੁੱਤ ਦੇ, ਉੱਥੇ ਤਾਂ ਜੁੱਬੜ ਲੈ ਲੈਣੇ ਐਡਾ ਵੱਡਾ। ਹਾਂ
ਤੇ ਹੋਰ ਠੰਡੇ ਫਿਰ ਬਾਹਲਾ ਕਮਰਾ ਠੰਡਾ ਹੋ ਜਾਂਦਾ, ਉਹ ਝੱਲਿਆ ਵੀ ਨਹੀਂ ਜਾਂਦਾਗਾ ਨਾ, ਗਰਮੀ ਝੱਲੀ ਜਾਂਦੀ ਹੈਗੀ ਕਿ
ਹੋਰ ਕਿਹੜੇ ਉਹ ਤਾਂ ਪੁੱਤ ਦੇ ਐ ਵੀ ਪਿੰਡਾਂ 'ਚ ਵਧੀਆ ਹੁੰਦਾ, ਐਡੇ ਐਡੇ ਦਰਖਤ, ਉੱਥੇ ਦੇਖ ਨਿੰਮ ਕਿੰਨਾ ਸੋਹਣਾ ਸੀ, ਵਧੀਆ ਛਾਂ ਸੀ ਤੇ ਹੋਰ ਮੌਜ ਸੀ।
ਬਾਹਲੀ ਸੰਤ ਉਹਦੀ ਮੌਜ ਸੀਗੀ ਨਿੰਮ ਦੀ।
ਵਧੀਆ ਮੌਜ ਨਾਲ ਮੰਜੇ ਮੁੰਜੇ ਡਾਹ ਲੈਂਦੀਆਂ ਸੀ, ਵਧੀਆ ਆਪਦਾ ਕੰਮ ਧੰਦਾ ਛਾਵੇਂ ਛਾਵੇਂ ਕਰੀ ਜਾਂਦੀਆਂ ਸੀ।
ਤੇ ਹੋਰ ਪਿੰਡਾਂ ਵਰਗੀ ਤਾਂ ਕਿੱਥੇ ਐਸ਼ ਆ, ਬਸ ਆਪਾਂ ਸ਼ਹਿਰ ਦਾ ਕਹਿ ਦਿੰਦੇ ਆ। ਆ ਸ਼ਹਿਰ 'ਚ ਵੜ ਤਾਂ ਗਏ ਪਰ ਉਹ ਰੀਸ ਤਾਂ ਨਹੀਂ।
ਪਿੰਡਾਂ ਵਾਲੀ ਤਾਂ ਭੈਣ ਜੀ ਕਿੱਥੇ ਰੀਸ ਆ।
ਅੰਨ ਪੁੱਤ ਦੇ ਨਾਲੀਆਂ ਇੰਨੀਆਂ ਭਰੀਆਂ, ਗੰਦ, ਪਿੰਡਾਂ 'ਚ ਉਹਦੀ ਮਿੰਟਾਂ 'ਚ ਹੀ ਸੁੱਕ ਜਾਂਦੀ ਆ।
ਸੁੱਕ ਜਾਂਦੀਆਂ। ਫਿਰ ਹੁਣ ਕੀ ਕਰਕੇ ਦੁਖੀ ਹੋਏ ਨਿਕਲੇ ਉੱਥੋਂ, ਤੈਨੂੰ ਵੀ ਪਤਾ ਹੀ ਹੈਗਾ।
ਪਤਾ ਹੀ ਹੈ ਮੈਨੂੰ।
ਕੀ ਉੱਥੇ ਲੜਾਈ ਝਗੜੇ ਚੱਲਦੇ ਸੀਗੇ, ਜੇ ਲੰਘ ਜਾਂਦਾ ਸੀ ਗਲੀ ਤਾਂ ਵੀ ਸਾਨੂੰ ਐਂ ਕਹਿ ਗਿਆ, ਜੇ ਉਹੀ ਗੱਲ ਆਉਂਦਾ ਸੀ ਤਾਂ ਵੀ ਸਾਨੂੰ ਤੁਰਿਆ ਜਾਂਦਾ ਐਂ ਕਹਿ ਗਿਆ। ਫਿਰ ਹੁਣ ਦੁਖੀ ਹੋ ਕੇ
ਉਹੀ ਗੱਲ ਭੈਣ ਜੀ, ਕੁਛ ਇਹਦੀ ਵੀ ਜ਼ਬਾਨ ਹੈ ਨਹੀਂ ਚੱਜ ਦੀ, ਕਿੱਕਰ ਸਿਉਂਦੀ ਵੀ।
ਇਹਦਾ ਵੀ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਕਿੰਨੇ ਵਰ੍ਹੇ ਹੋ ਗਏ ਤੁਹਾਨੂੰ ਵੀ ਵਰਤਦਿਆਂ ਨੂੰ।
ਹੋਰ ਕੀ ਹੈ ਵੀ ਆਪਦੇ ਪਿੰਡ ਵਰਗੀ ਤਾਂ ਮੌਜ ਨਹੀਂ ਹੁੰਦੀ, ਦੇਖ ਲੈ। ਹੈਂ, ਆਪਦਾ ਸਰੀਕਾ ਕਬੀਲਾ ਉੱਥੇ, ਇੱਥੇ ਤੈਨੂੰ ਪਤਾ ਸ਼ਹਿਰਾਂ 'ਚ ਬਣ ਬਣ ਦੀ ਲੱਕੜ ਹੁੰਦੀ ਹੈ। ਕੌਣ ਕਿਸੇ ਦੇ ਆਉਂਦਾ ਰਾਤ ਬਰਾਤੇ, ਕੋਈ ਦੁੱਖ ਤਕਲੀਫ ਹੋ ਜੇ, ਪਿੰਡਾਂ 'ਚ ਤਾਂ ਆਪਣੇ ਸਾਰੇ ਇਕੱਠੇ ਹੋ ਜਾਂਦੇ ਨੇ।
ਇਕੱਠੇ ਹੋਏ ਨੇ ਭੈਣ ਜੀ, ਕੋਈ ਗਲੀ 'ਚ ਵੀ ਨਹੀਂ ਖੜਦੀ ਬੁੜੀ। ਅਸੀਂ ਆ ਨੂੰਹ ਸੱਸ ਰਾਲ ਗੋਲ ਘਰੇ ਘਰੇ ਕਰੀ ਜਾਂਦੀਆਂ। ਬਾਹਰ ਹੁਣ ਕਿਹਦੇ ਕੋਲੇ ਜਾ ਕੇ, ਜਦੋਂ ਜਾਣ ਨਹੀਂ ਬੁੱਝਣੀ ਹਜੇ।
ਹਾਂ ਭਾਈ, ਕਿਹਦੇ ਕੋਲੇ ਜਾਇਆ ਜਾਂਦਾ ਹੈ?
ਤਾਂ ਹੀ ਤਾਂ ਕਹਿੰਦੇ ਹੈਗੇ, ਹੁਣ ਜੇ ਜਾਂਦੇ ਆ ਤੇ ਉਹੀ ਗੱਲ, ਕੀ ਕਿਸੇ ਨੂੰ ਦੱਸਗੇ ਤੇ ਕੀ ਅਗਲੇ ਤੋਂ ਸੁਣਨਗੇ, ਜਦੋਂ ਆਪਾਂ ਜਾਣ ਬੁੱਝੀ ਹੈ ਹੀ ਨਹੀਂਗੀ।
ਉਹੀ ਗੱਲ ਹੈ। ਨਾ ਨਾ, ਟਾਈਮ ਹੀ ਨਹੀਂ ਸ਼ਹਿਰਾਂ 'ਚ ਤਾਂ ਜਾਣ ਦਾ।
ਤਾਂ ਹੀ ਤਾਂ ਕਹਿੰਦੇ ਆ।
ਸ਼ਹਿਰਾਂ 'ਚ ਤਾਂ ਭੋਰੇ ਟਾਈਮ ਨਹੀਂ ਰਿਹਾ। ਪਿੰਡਾਂ 'ਚ ਤਾਂ ਚੱਲ ਬਥੇਰੀਆਂ ਬੁੜੀਆਂ ਇਕੱਠੀਆਂ ਹੋ ਕੇ ਬਹਿ ਗਈਆਂ, ਉਹ ਕੰਮ ਕਰ ਲਿਆ, ਆਹ ਕੰਮ ਕਰ ਲਿਆ, ਸੂਆ ਸਲਾਈ ਚੱਲ ਸੌ ਕਰਦੀਆਂ ਆਪਣੇ ਵਰਗੀਆਂ।
ਤੇ ਹੋਰ।
ਤੇ ਸ਼ਹਿਰਾਂ 'ਚ ਤਾਂ ਭਾਈ ਕੁਛ ਨਹੀਂ ਕਰਦੀਆਂ, ਜਿੰਨੀ ਚੀਜ਼ ਮੁੱਲ ਦੀ।
ਮੁੱਲ ਦੀ, ਸਾਰੀ
ਹਰ ਇੱਕ ਚੀਜ਼ ਮੁੱਲ ਦੀ। ਹਾਂ।
ਸਾਰੀ ਚੀਜ਼ ਹੀ ਮੁੱਲ ਦੀ ਆ। ਹੁਣ ਸਬਜ਼ੀ ਆ ਉਹ ਵੀ ਮੁੱਲ ਦੀ ਆ, ਕੋਈ ਮਾੜਾ ਮੋਟਾ ਹੋਰ ਚੀਜ਼ ਲਿਆਉਣੀ ਉਹ ਵੀ ਮੁੱਲ ਦੀ ਆ। ਤੇ ਆਹ ਪਰਸੋਂ ਚੌਥੇ ਨਾ ਇੱਥੇ ਆਟੋ ਵਾਲਾ ਭਾਈ ਸੀਗਾ, ਉਹਦਾ ਕਿਸੇ ਦੇ ਵਿੱਚ ਮਾਰਿਆ ਆਟੋ ਤੇ ਥੋੜੀ ਜਿਹੀ ਸੱਟ ਜਿਹੀ ਵੱਜੀ। ਇੱਥੇ ਕੋਈ ਵੀ ਨਹੀਂ ਬਾਹਰ ਨਿਕਲਿਆ। ਮੈਂ ਖੜੀ ਝਾਕੀ ਗਈ ਆ, ਵਿਚਾਰਾ ਉੱਠ ਕੇ ਚੱਲ ਆਟੋ 'ਚ ਬਹਿ ਗਿਆ।
ਕੋਈ ਨਹੀਂ ਨਿਕਲਦਾ। ਆ ਕੇ ਸ਼ਹਿਰਾਂ 'ਚ ਤਾਂ ਆਪਦੀ ਬਣੀ ਆਪ ਨਿਬੇੜੋ, ਆਹ ਟਾਈਮ ਹੈ। ਪਿੰਡਾਂ 'ਚ ਵਾਂਗੂ ਥੋੜਾ, ਪਿੰਡਾਂ 'ਚ ਤਾਂ ਭਰਿੰਡਾਂ ਵਾਂਗੂ ਇਕੱਠੇ ਹੋ ਜਾਂਦੇ ਨੇ।
ਤੇ ਮੈਂ ਉਹੀ ਗੱਲ ਹੀ ਕਰੀ ਜਾਵਾਂ, ਮੈਂ ਕਿਹਾ ਲੈ ਇਹ ਗੱਲ ਪਿੰਡ 'ਚ ਹੋਈ ਹੁੰਦੀ ਤੇ ਮਿੰਟ 'ਚ ਹੀ ਹੱਥਾਂ ਤੇ ਚੱਕ ਲੈਂਦੇ ਆਪਣੇ ਤਾਂ ਪਿੰਡ ਦੇ, ਹੈਂ। ਇਹ ਸ਼ਹਿਰ 'ਚ ਮੈਂ ਕਿਹਾ ਲੈ ਕਿਸੇ ਨੇ ਉਹਦੇ ਵਿਚਾਰੇ ਦੀ ਬਾਤ ਹੀ ਨਹੀਂ ਪੁੱਛੀਗੀ।
ਫੇਰ ਦੱਸ।
ਇਹ ਵੀ ਬਹੁਤ ਉਹ ਹੈਗਾ।
ਸ਼ਹਿਰਾਂ 'ਚ ਤਾਂ ਨਾ।
ਤੇ ਪਿੰਡ 'ਚ ਤਾਂ ਆਪਾਂ ਮਾੜਾ ਜਿਹਾ ਬੋਲ ਪਗੇ ਤੇ ਸਾਰੇ ਇਕੱਠੇ ਹੋ ਜਾਂਦੇ ਆ।
ਅੱਛਾ, ਸ਼ਹਿਰ 'ਚ ਘਰ ਨਹੀਂ ਦੱਸਦਾ ਕੋਈ। ਉੱਥੋਂ ਮੈਂ ਜਦੋਂ ਆਈ ਹਾਂ ਪਿੱਛੇ ਪੁੱਛਿਆ, ਅਸੀਂ ਤਾਂ ਜਾਣਦੇ ਨਹੀਂ ਕਹਿੰਦੇ।
ਫਿਰ ਆਏਂ ਆ ਭੈਣੇ, ਹੁਣ ਨਵੇਂ ਆਏ ਆ, ਕਿਸੇ ਨੂੰ ਨਹੀਂ ਵੀ ਪਤਾ।
ਦੇਖ ਲੈ।
ਚੱਲ ਆਂਢ ਗੁਆਂਢ ਨੂੰ ਤਾਂ ਮਾੜਾ ਮੋਟਾ ਪਤਾਗਾ ਵੀ ਇੱਥੇ ਆਏ ਆ ਇਹ।
ਹਾਂ।
ਹੁਣ ਆਹ ਸ਼ਹਿਰਾਂ 'ਚ ਕਿਸੇ ਨੂੰ ਕੀ ਪਤਾ ਲੱਗਦਾ ਹਨਾ, ਥਾਂ ਥਾਂ ਤੋਂ ਲੋਕ ਆ ਕੇ ਬੈਠੇ।
ਚੱਲ ਦੇਖ ਲਓ ਭਾਈ, ਜੇ ਠੀਕ ਲੱਗਦਾ ਤਾਂ ਰਹੀ ਜਾਓ, ਪਿੰਡ ਪਿਆ ਤਾਂ ਘਰ ਆਪਦਾ, ਉੱਥੇ ਜਾ ਕੇ ਰਹਿ ਜਾਓ।
ਚੱਲ ਦੇਖਦੇ ਆਂਗੇ ਫਿਰ। ਹੁਣ ਜੀ ਤਾਂ ਹੁਣ ਇੱਥੋਂ ਕਰਦਾ ਨਹੀਂ, ਹੁਣ ਰੋਜ਼ ਰੋਜ਼ ਕਿਹੜਾ ਸਮਾਨ ਚੱਕਣੇ ਸੌਖੇ ਹੈਗੇ। ਪਹਿਲਾਂ ਤਾਂ 4-5 ਹਜ਼ਾਰ ਰੁਪਈਆ ਦੇ ਕੇ ਉੱਥੋਂ ਆਏ ਆ, ਫਿਰ ਉਧਰ ਨੂੰ ਜਾਵਾਂਗੇ, ਫਿਰ ਐਂ ਵੀ ਤੈਨੂੰ ਪਤਾ ਔਖਾ ਗਾ।
ਔਖਾ ਹੈ, ਗੱਲ ਸਹੀ।
ਹੁਣ ਚੱਲ ਮੁਕੇਰਾਂ ਜਵਾਕਾਂ ਨੇ ਜੀ ਜਾ ਵਧੀਆ ਲਾ ਰੱਖਿਆਗਾ, ਕੁੜੀਆਂ ਚੱਲ ਪੜ੍ਹਨ ਲਾਤੀਆਂ ਇੱਥੇ ਵਧੀਆ ਸਕੂਲ 'ਚ ਮਹਿੰਗੇ 'ਚ, ਚੱਲ ਉਹ ਪੜ੍ਹ ਲੈਣਗੀਆਂ।
ਹਾਂ, ਚੱਲ ਵਧੀਆ ਭਾਈ ਆਪਦਾ।
ਤਾਂ ਹੀ ਤਾਂ ਨੇ ਆ। ਤੇ ਹੁਣ ਆਏਂ ਆ ਵੀ ਇਹ ਵੀ ਬਾਹਰ ਅੰਦਰ ਘੱਟ ਜਾਂਦਾਗਾ, ਮਾੜਾ ਮੋਟਾ ਜਾਂਦਾ, ਚੱਲ ਆਪਦਾ ਟਾਈਮ ਨਾਲ ਰੋਟੀ ਪਾਣੀ ਖਾ ਕੇ ਪੈ ਜਾਂਦਾਗਾ।
ਹਾਂ, ਉੱਥੇ ਤਾਂ ਵੜਦਾ ਹੀ ਨਹੀਂ ਸੀ ਘਰੇ, ਅੱਧੀ ਰਾਤ ਵੜਦਾ ਸੀ।
ਉੱਥੇ ਘਰੇ ਨਹੀਂ ਸੀ ਵੜਦਾ ਆ ਭੇਜੇ ਭੁੱਜੇ ਵਰਗੇ ਨਹੀਂ ਸੀ ਉਹਨੂੰ ਤਾਂ ਟਿਕਣ ਦਿੰਦੇ, ਕਦੇ ਉਹਦੇ ਨਾਲ ਲੜਾਈ ਕਰਾਇਆ।
ਪਰ ਹੁਣ ਕੀ ਖਹਿੜਾ ਛੱਡਦੇ ਨੇ?
ਹੁਣ ਕਿਹੜਾ ਖਹਿੜਾ ਛੱਡਤਾ ਉਹਨਾਂ ਨੇ?
ਖਹਿੜਾ ਕੀ ਛੱਡਤਾ, ਉਹਦੇ ਇੱਥੇ ਆ ਕੇ ਗੱਲਾਂ ਲੱਗ ਗਿਆ ਕਰਨ, ਬੇਬੇ ਕਿਵੇਂ ਆ, ਤਾਈ ਕਿਵੇਂ ਆ। ਮੈਂ ਭਾਈ ਮੈਂ ਤਾਂ ਚਿੱਤ ਚੱਕਿਆ ਹੋਇਆ, ਸਾਡੇ ਕਿੱਧਰੋਂ ਮਾਂ ਘਰ ਭਾਲ ਲਏ ਨੇ, ਅਸੀਂ ਤਾਂ ਮਾੜਾ ਮਸਾਂ ਖਹਿੜਾ ਛਡਾ ਕੇ ਉੱਥੋਂ ਆਏ ਸੀ।
ਨਹੀਂ ਲੰਡੇ ਨੂੰ ਖੁੰਡਾ ਨਾ 100 ਕੋਹ ਤੋਂ ਮਿਲਦਾ ਹੈ, ਠੀਕ ਹੈ, ਐਵੇਂ ਹੀ ਲੱਗਦਾ ਹੈ, ਜੇ ਆਪਾਂ ਇਹ ਕਹਿ ਦਈਏ ਵੀ ਉਹ ਘਰ ਨਹੀਂ ਜਾਣਦੇ, ਬਥੇਰਾ ਪੁੱਛ ਕੇ ਆ ਜਾਂਦੇ ਆ। ਤੇ ਨਾਲੇ ਇਹ ਆਪਣੇ ਵਾਲੇ ਹੀ ਕਿਹੜਾ ਘੱਟ ਹੈ, ਇਹੀ ਦੱਸਦਾ ਹੈ।
ਇਹੀ ਦੱਸਦਾ, ਫੋਨ ਇਹਨਾਂ ਦੇ ਕੋਲੇ ਆਗੇ।
ਆਇਆ। ਫਿਰ ਉਹੀ ਤਾਂ ਗੱਲ ਹੈ।
ਫੋਨ ਤਾਂ ਬਿੰਦ ਚ ਦੀ ਬੰਦੇ ਨੂੰ ਬੰਦਾ ਮਿਲਾ ਦਿੰਦੇ ਹੈਗੇ।
ਤਾਂ ਹੀ ਤਾਂ ਕਹਿੰਦੇ ਆ, ਕੀ ਕਰੀਏ, ਚੱਲ ਭਾਈ ਜਿਵੇਂ ਤੁਹਾਡੀ ਬਣਦੀ ਹੈ, ਦੇਖ ਲਓ ਜਿਵੇਂ ਨਿਭਦੀ ਹੈ। ਬਸ ਤਾਂ ਆਉਣਾ, ਚਾਰ ਦਿਨ ਉੱਥੇ ਲਾਉਣੇ ਆ, ਚਾਰ ਦਿਨ ਇੱਥੇ ਲਾਉਣੇ ਆ, ਸਾਡਾ ਤਾਂ ਕੀ ਹੈ।
ਹਾਂ, ਤੂੰ ਤਾਂ ਕਿਤੇ ਸਾਹੀ ਸਮੇਦੀ ਆਉਣੀ।
ਹਾਂ, ਤਾਂ ਹੀ ਤਾਂ ਕਹਿੰਦੇ ਆ ਰਿਸ਼ਤੇਦਾਰਾਂ ਦਾ।
ਹਾਂ। ਚੱਲ ਹੁਣ ਕੀ ਕਰਗੇ?
ਉਹੀ ਤਾਂ ਗੱਲ ਹੈ।
ਚੱਲ ਦੇਖਦੇ ਆ ਕੋਈ ਸਾਲ 6 ਮਹੀਨੇ ਇੱਥੇ ਵੀ ਲਾ ਕੇ।
ਹਾਂ, ਮੈਂ ਵੀ ਦੇਖੂੰਗੀ 10 ਕੁ ਦਿਨ, ਜੇ ਭਾਈ ਮੇਰਾ ਇੱਥੇ ਜੀ ਲੱਗਿਆ ਤਾਂ ਰਹਿ ਪਊਂਗੀ, ਨਹੀਂ ਮੈਂ ਤਾਂ ਵਗ ਜੂੰਗੀ। ਕਿਹੜਾ ਸ਼ਹਿਰਾਂ 'ਚ ਤਾਂ ਹੁਣ ਮੇਰਾ ਨੂੰ ਪਤਾ ਤਾਂ ਪਿੰਡਾਂ 'ਚ ਤਾਂ ਕਿਤੇ ਨੂੰ ਪਤਾ ਉਹ ਨਿੰਮ ਥੱਲੇ ਬਹਿ ਗਏ, ਉਹ ਦਰਖਤ ਥੱਲੇ ਬਹਿ ਗਏ, ਇੱਥੇ ਅੰਦਰ ਅੰਦਰ ਏਸੀ ਥੱਲੇ। ਓਹੋ, ਮੈਂ ਤਾਂ ਹੁਣ ਬੈਠ ਗਈ, ਮੈਂ ਕਿਹਾ ਬੂਹਾ ਮਰ ਗਈ, ਸਾਹ ਘੁੱਟਦਾ ਇਹ ਤਾਂ।
ਸਾਹ ਘੁੱਟਦਾ ਭੈਣੇ, ਸਾਹ ਘੁੱਟਦਾ।
ਜਾ ਇਹਨੂੰ ਖਾਵੇ, ਮੈਂ ਕਿਹਾ ਖੜਾ ਹੋ ਕੇ ਲੈ।
ਤਾਂ ਹੀ ਹੈਗੇ।
ਕਿੱਥੇ ਪਿੰਡਾਂ ਵਰਗੀ ਐਸ਼ ਹੈ। ਚੱਲ ਭਾਈ, ਹਾਂ, ਕੀ ਕਰਨ ਲੱਗੀ ਜੀਤੋ?
ਪਤਾ ਨਹੀਂ ਕਿੱਧਰ ਵਗ ਗਈ, ਇੱਥੇ ਹੋਊਗੀ।
ਚੱਲ ਮੈਂ ਕਿਹਾ ਸਬਜ਼ੀ ਜੀ ਲੈ ਲਓ, ਚੱਲ ਮੈਂ ਉਹ ਕਰ ਦਨੇ। ਕੀ ਬਣਾਉਂਗੀ ਅੱਜ?
ਅੱਜ ਦੇਖਦੇ ਆ, ਆਉਂਦਾਗਾ ਭਾਈ ਸਬਜ਼ੀ ਵਾਲਾ ਗੇੜਾ ਜੇ ਲਾਉਂਦਾ ਹੁੰਦਾਗਾ, ਉਹਨੂੰ ਆ ਜਾਣ ਦੇ।
ਲੈ ਨਪੁੱਤੇ ਦਾ, ਇੱਥੇ ਦੇਖ ਆਪਾਂ ਰੇਹੜੀਆਂ ਵਾਲੇ ਨੂੰ ਉਡੀਕਦੇ ਆ ਸ਼ਹਿਰਾਂ 'ਚ, ਹੈਂ, ਉਹ ਕਹਿ ਕਹਿ ਦਿਨਾਂ ਦੀਆਂ ਸਬਜ਼ੀਆਂ ਲਈਆਂ ਪਈਆਂ, ਉਹ ਵੇਚ ਦਿੰਦੇ ਨੇ, ਤੇ ਖੇਤੋਂ ਉੱਥੇ ਤੁਰੇ ਜਾਂਦੇ ਤੋੜ ਲਿਆਉਂਦੇ ਸੀ।
ਤੇ ਹੋਰ ਐਡੇ ਐਡੇ ਝੋਲੇ ਭਰ ਭਰ ਲਿਆਉਂਦਾ ਸੀ, ਸਾਡੇ ਤਾਂ ਕਿੱਕਰ ਕੋਈ ਚੀਜ਼ ਦੇ ਤੋੜ ਹੀ ਨਹੀਂ ਉਹੀ ਤਾਂ ਗੱਲ ਆ, ਹੁਣ ਇੱਥੇ ਮੁੱਲ ਸੀਂਦ ਲਈ ਜਾਂਦੇ ਆ।
ਤਾਜ਼ੀ ਸਬਜ਼ੀ ਦੀ ਕਿੱਥੇ ਰੀਸ ਹੁੰਦੀ ਹੈ।
ਲੈ ਵੇਖਾਂ ਫਿਰ ਉਹਨੂੰ।
ਹਾਂ, ਵੇਖ ਲੈ।
ਸਬਜ਼ੀ ਵਾਲੇ ਭਾਈ ਨੂੰ ਦੇਖਦੀ ਆਂਗੀ।
ਹਾਂ, ਵੇਖ ਲੈ, ਜੇ ਕੋਈ ਲੈ ਲਿਓ ਕੋਈ ਚੱਜ ਦੀ ਚੀਜ਼ ਹੋਈ ਤਾਂ। ਹਾਂ, ਕਿਹੜੀਆਂ ਸਬਜ਼ੀਆਂ, ਕੱਦੂ ਤੋਰੀਆਂ ਆਹੀ, ਹੋਰ ਸਬਜ਼ੀਆਂ ਕਿਹੜੀਆਂ? ਲੈ, ਆ ਗਏ ਸ਼ਹਿਰਾਂ 'ਚ, ਰਹੀ ਜਾਣ ਸ਼ਹਿਰਾਂ 'ਚ। ਇਹ ਕਿਤੇ ਕਟਾਉਂਦਾ ਵੀ ਹੈ? ਇਹ ਕਟਾਉਣ ਵਾਲਾ ਬੰਦਾ ਹੈਗਾ ਕੱਟਣ ਵਾਲਾ? ਹੈਂ, ਉੱਥੋਂ ਦੁੰਬੜ ਚੱਕਿਆ ਇੱਥੇ, ਇੱਥੋਂ ਦੁੰਬੜ ਚੱਕਿਆ, ਇਹ ਨਹੀਂ ਪਤਾ ਉੱਥੇ ਵਗ ਜੇ। ਹਾਂ, ਅਕੇ ਓਡਾਂ ਦੀ ਗਧੀ ਵਾਂਗੂ ਇਹ ਨਹੀਂ ਪਤਾ ਕਿੱਥੇ ਪਲਾਣਾ ਸਿੱਟੂ ਜਾ ਕੇ। ਹੱਦ ਹੋਈ ਪਈ ਐ। ਊਂ ਅਸੀਂ ਸਾਰਾ ਦਿਨ ਚੌੜਾ ਹੋਇਆ ਰਹੂ ਵੀ ਮੇਰੇ ਵਰਗਾ ਕੋਈ ਵੀ ਨਹੀਂ।
ਤੂੰ ਉੱਧਰ ਬੈਠੀ ਆ, ਮੈਂ ਉੱਧਰ ਦੇਖਿਆ।
ਮੈਂ ਕਿਹਾ ਚੱਲ ਕੱਪੜੇ ਜੇ ਤੈਅ ਕਰਦਾ ਤੇ ਲੈ ਆਏ ਮਨਿੰਦਰ ਨੂੰ?
ਹਾਂ, ਲੈ ਆਇਆ ਮਨਿੰਦਰ ਨੂੰ। ਯਾਰ ਮੇਰੀ ਗੱਲ ਸੁਣ, ਇਹਨਾਂ ਦੀ ਤਾਂ ਰਹਿ ਗਈ ਉਹੀ ਪੁਰਾਣੀ ਸੋਚ। ਤੂੰ ਨਾ ਮਾੜਾ ਮੋਟਾ ਉਹਨੂੰ ਸਮਝਾਇਆ ਕਰ ਕਿ ਐਂ ਨਹੀਂ ਕੁਛ ਹੁੰਦਾ ਹੁੰਦਾ। ਅੱਜ ਕੱਲ੍ਹ ਕਾਨੂੰਨ ਪਤਾ ਕਿੰਨੇ ਸਖਤ ਆ ਗਏ। ਮੈਨੂੰ ਪਤਾ ਹੀ ਨਹੀਂ ਕਹਿੰਦਾ ਥਾਣੇ 'ਚ ਕੀ ਗੱਲ ਹੋਈ ਆ। ਮੈਨੂੰ ਤਾਂ ਡਰੀ ਜਾਂਦੀ ਆ। ਅੱਜ ਕਹਿੰਦੀ ਅੱਗੇ ਸਕੂਲ 'ਚ ਨਾ ਕੋਈ ਆਹ ਸਰੀਰਕ ਸਰੂਰਕ ਸਿੱਖਿਆ ਦਾ ਕਹਿੰਦੀ ਉਹ ਸੀਗਾ ਵੀ ਪਤਾ ਨਹੀਂ ਕੀ ਹੁੰਦਾ ਪੀੜ ਪੂੜ। ਕਹਿੰਦੀ ਉਹ ਜਦੋਂ ਮੈਂ ਲਾਉਣ ਗਈ, ਗਰਾਊਂਡ 'ਚ ਗਈ, ਕਹਿੰਦੀ ਮੈਨੂੰ ਉੱਥੇ ਕਿੱਕਰ ਸਿੰਘ ਦਾ ਭੁਲੇਖਾ ਪਈ ਜਾਵੇ ਵੀ ਕਿਤੇ ਗਾਇਬ ਹੋ ਜਾਇਆ ਕਰੇ ਉਹ ਨਾਲ।
ਕੋਈ ਏਦਾਂ ਨਾ ਦਿਮਾਗ 'ਚ ਇਹਦੇ ਹੈਗਾ ਗਾ, ਠੀਕ ਆ ਨਾ, ਉਹ ਗੱਲ ਘੁੰਮੀ ਜਾਂਦੀ ਇਹਦੇ ਅੱਗੇ, ਕੁਛ ਨਹੀਂ ਹੈਗਾ। ਤੁਸੀਂ ਵੀ ਸਮਝਾ ਦੇਣਾ ਸੀ, ਮੈਂ ਵੀ ਸਮਝਾ ਦੂੰਗੀ।
ਮੈਂ ਇਹਨੂੰ ਸਮਝਾਤਾ, ਠੀਕ ਹੈ। ਉਹਨਾਂ ਨੂੰ ਨਾ ਮੰਮੀ ਵਰਗਿਆਂ ਨੂੰ ਵੀ ਕਹੀਂ ਮਾੜਾ ਜਿਹਾ ਉਹਨੂੰ ਕਿ ਐਵੇਂ ਨਾ ਇਹਦੇ ਦਿਮਾਗ ਤੇ ਬੋਝ ਪਾਓ ਵੀ ਕਿੱਕਰ ਸਿੰਘ ਐਂ ਨਾ ਕਰਦੇ, ਜਿਉਂ ਨਾ ਕਰਦੇ, ਤੇ ਉਹਨੂੰ ਕੁੜੀ ਨੂੰ ਹੌਸਲਾ ਦਿਆ ਕਰੋ।
ਕੋਈ ਨਾ, ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਸੰਭਾਲ ਲੂੰ ਸਾਰੀ ਗੱਲ।
ਤੇ ਮੈਂ ਤੈਨੂੰ ਐਂ ਕਹਿੰਦਾ ਵੀ ਮੰਮੀ ਕਹੀ।
ਮੰਮੀ ਚੱਲ ਗਈ।
ਉਹ ਯਾਰ, ਕਹਿਣਾ ਤਾਂ ਨਹੀਂ ਚਾਹੀਦਾ, ਪਰ ਸ਼ੁਕਰ ਹੋਇਆ।
ਮੈਨੂੰ ਵੀ ਪਤਾ ਸਾਰਿਆਂ ਦਾ ਮਨ ਦੁਖੀ ਕੀਤਾ ਹੋਇਆ ਸੀ ਮੰਮੀ ਨੇ।
ਤੂੰ ਗੱਲ ਉਹ ਨਹੀਂ ਹੈਗੀ, ਕਰਦੀ ਮੰਮੀ ਸੀਗੀ, ਭਰਨੀਆਂ ਤੈਨੂੰ ਪੈਂਦੀਆਂ ਸੀਗੀਆਂ।
ਨਾ ਮੈਨੂੰ ਤਾਂ ਕੀ ਭਰਨੀਆਂ ਪੈਂਦੀਆਂ ਸੀ, ਮੈਨੂੰ ਕਿਹੜਾ ਕੋਈ ਕੁਛ ਕਹਿੰਦਾਗਾ ਵੀ ਮੈਨੂੰ ਭਰਨੀਆਂ ਪੈਂਦੀਆਂ।
ਤੈਨੂੰ ਕੋਈ ਕੁਛ ਨਹੀਂ ਕਹਿੰਦਾ। ਪਤਾ ਗੱਲ ਕੀ ਸਰਦੀ ਸੀਗੀ ਵੀ ਕੰਮੋ ਦੀ ਮਾਂ ਆਈ ਵੀ ਆ, ਘਰ 'ਚ ਕਲੇਸ਼ ਪਈ ਜਾਂਦਾ ਗਾ ਹੈ।
ਉਹ ਤਾਂ ਫਿਰ ਹੁਣ ਜਦੋਂ ਉਹ ਕਰਦੀ ਸੀ ਤਾਂ ਉਹਨੇ ਕਹਾਤਾ। ਮੈਨੂੰ ਤਾਂ ਇਹ ਵੀ ਨਹੀਂ ਪਤਾ ਗਈ ਕਿਹੜੇ ਵੇਲੇ ਆ, ਕਦੋਂ ਗਈ ਆ, ਮੈਨੂੰ ਦੱਸ ਕੇ ਵੀ ਨਹੀਂ ਗਈ ਹੈਗੀ।
ਉਹ ਚੱਲ ਵਧੀਆ ਕੀਤਾ ਯਾਰ, ਅੱਗੇ ਤੋਂ ਆਪਾਂ ਜਾਇਆ ਆਇਆ ਕਰਾਂਗੇ। ਉਹਦੀ ਤਾਂ ਸੋਚ ਹੀ ਏਡੀ ਘਟੀਆ ਹੈਗੀ। ਅੱਗੇ ਆਪਾਂ ਨੂੰ ਮਨਿੰਦਰ ਦਾ ਕਿਹੜਾ ਪਤਾ ਨਹੀਂ ਕੀ ਕਰਤਾ ਮਨਿੰਦਰ ਨੇ, ਦੱਸ ਦੇ ਮੈਨੂੰ।
ਹੋਰ ਉਹੀ ਤਾਂ ਗੱਲ ਆ ਵੀ ਇੰਨੀ ਚੱਕਵੀਂ ਗੱਲ ਥੋੜੋ ਕਰਨੀ ਚਾਹੀਦੀ ਹੈਗੀ। ਮੰਨ ਲਾ ਜੇ ਮੇਰੇ ਨਾਲ ਕੋਈ ਏਦਾਂ ਦਾ ਭਾਣਾ ਵਾਪਰ ਜਾਂਦਾ, ਫਿਰ ਉਹ ਆਹ ਗੱਲਾਂ ਸੁਣਾਉਂਦੀ ਕਿਸੇ ਨੂੰ?
ਤੇ ਫਿਰ ਉਹੀ ਤਾਂ ਗੱਲ ਹੈਗੀ ਹੈ, ਪਤਾ ਹੀ ਨਹੀਂ ਲੱਗਦਾ ਪਰਮਾਤਮਾ ਕਿਹੜੇ ਵੇਲੇ ਮਾੜੀ ਕਰਦੇ। ਅੱਜ ਜੇ ਮੇਰੀ ਭੈਣ ਤੇ ਹੋਈ ਆ, ਕੱਲ ਨੂੰ ਮੈਂ ਯਾਰ ਮੈਂ ਨਹੀਂ ਕੁਛ ਇਹ ਗੱਲ ਕਹਿੰਦਾ, ਕੱਲ ਨੂੰ ਉਹਦੇ ਪਰਿਵਾਰ ਤੇ ਵੀ ਆ ਸਕਦੀ ਹੈ ਨਾ, ਹਨਾ?
ਉਹੀ ਤਾਂ ਮੈਂ ਕਹਿੰਦੀ ਹੈਗੀ ਵੀ ਜਦੋਂ ਬੰਦੇ ਦਾ ਆਪਦੇ ਖੁਦ ਦੇ ਧੀ ਪੁੱਤ ਨਾਲ ਬੀਤਦੀ ਹੈ ਨਾ, ਬੰਦੇ ਨੂੰ ਉਦੋਂ ਸਮਝ ਆਉਂਦੀ ਹੁੰਦੀ ਹੈ।
ਫੇਰ ਕੀ ਜਵਾਬ ਦੇਊਗੀ ਕਿਸੇ ਨੂੰ?
ਲੋਕਾਂ ਲਈ ਤਾਂ ਤਮਾਸ਼ਾ ਹੁੰਦਾ ਗਾ। ਕਹਿੰਦੇ ਨੇ ਹੁੰਦੇ ਆਪਦੀਆਂ ਕੱਛ 'ਚ ਤੇ ਦੂਜੇ ਦੀਆਂ ਹੱਥ 'ਚ, ਦੂਜੇ ਨੂੰ ਬੰਦਾ ਪਹਿਲਾਂ ਉਛਾਲਦਾ ਗਾ।
ਬਸ ਉਹੀ ਤਾਂ ਗੱਲ ਆ ਨਾ, ਇਹੀ ਤਾਂ ਗੱਲ ਹੈਗੀ।
ਚਾਹ ਬਣਾਵਾਂ?
ਚਾਹ ਤਾਂ ਬਣਾ ਲਾ ਘੁੱਟ, ਪੀ ਲਾਂਗੇ ਯਾਰ, ਸਿਰ ਜਾ ਬੜਾ ਦਰਦ ਕਰੀ ਜਾਂਦਾ ਮੈਨੂੰ ਨਾ, ਮਨਿੰਦਰ ਦੀ ਬੜੀ ਟੈਨਸ਼ਨ ਰਹਿੰਦੀ ਆ।
ਮਨਿੰਦਰ ਉਧਰ ਮੰਮੀ ਦੇ ਕੋਲ।
ਹੁਣ ਮੂੰਹ ਹੋਰ ਹੀ ਬਣਾਈ ਬੈਠੀ ਸੀ, ਮੈਨੂੰ ਆਇਆ ਵੀ ਖੁਸ਼ ਰਵੇ ਇਹ। ਪਹਿਲਾਂ ਮੇਰੇ ਤੋਂ ਏਡੀ ਵੱਡੀ ਗਲਤੀ ਹੋ ਜਾਣੀ ਸੀਗੀ। ਉਹ ਮੈਨੂੰ ਨਾ ਜਿੱਦਾਂ ਮੈਂ ਛੱਡਣ ਗਿਆ, ਮੁੰਡਾ ਜਿਹਾ ਮੈਨੂੰ ਵੀ ਬੁਲਾਉਂਦਾ ਸੀਗਾ, ਮੈਨੂੰ ਕਹਿੰਦਾ ਬਈ ਸਤਿ ਸ਼੍ਰੀ ਅਕਾਲ।
ਚਲੋ ਕੋਈ ਤੇ ਫਿਰ ਬੁਲਾ ਲੈਣਾ ਸੀ ਕਈ ਵਾਰੀ ਨਾ। ਮੇਰੀ ਗੱਲ ਸੁਣੋ,
ਕੰਮੋ ਗੱਲ ਉਹ ਨਹੀਂ ਹੈਗੀ, ਮੈਂ ਪਤਾ ਕਿਹੜੀ ਗੱਲ ਤੋਂ ਡਰਦਾ? ਮੈਂ ਉਸ ਗੱਲ ਤੋਂ ਡਰਦਾ ਵੀ ਖੂਨ ਤਾਂ ਤੈਨੂੰ ਪਤਾ ਖੂਨ ਹੀ ਹੁੰਦਾ ਹਨਾ।
ਫੋਨ ਤਾਂ ਹੁੰਦਾ, ਮੇਰੀ ਗੱਲ ਤਾਂ ਸੁਣੋ। ਇਹ ਨਹੀਂ ਹੁੰਦਾ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ ਨੇ। ਤੁਸੀਂ ਗੱਲਬਾਤ ਕਰਦੇ, ਬੰਦੇ ਦੇ ਬੋਲ ਚਾਲ ਤੋਂ ਬੰਦਾ ਪਤਾ ਲੱਗ ਜਾਂਦਾ ਵੀ ਕਿੱਥੋਂ ਬੋਲਦਾ ਗਾ।
ਕੰਮੋ ਮੇਰੀ ਗੱਲ ਸੁਣ, ਅੱਜ ਕੱਲ ਬੋਲ ਚਾਲ ਤੇ ਦੇਖਣੀ ਪਰਖਣੀ 'ਚ ਬਹੁਤ ਫਰਕ ਹੈ। ਹੈਂ, ਬੋਲਦਾ ਬੰਦਾ ਇੱਥੋਂ ਹੁੰਦਾ ਤੇ ਬੋਲਦਾ ਬੰਦਾ ਇੱਥੋਂ ਹੁੰਦਾ ਹਨਾ। ਇਹ ਦਿਲ ਤੋਂ ਤੇ ਕੰਮ ਦਿਮਾਗ ਤੋਂ ਲੈਂਦਾ। ਉਹ ਚੀਜ਼ ਆ ਵੀ ਅਗਲੇ ਦੇ ਦਿਲ ਦਿਮਾਗ 'ਚ ਪਤਾ ਨਹੀਂ ਕੀ ਚੱਲੀ ਜਾਂਦਾ ਹੁੰਦਾ।
ਸਹੀ ਗੱਲ ਆ ਗਈ, ਇਹ ਤਾਂ ਗੱਲ ਹੈਗੀ ਆ।
ਆਪਾਂ ਕਿਹੜਾ ਅੰਦਰ ਝਾਤ ਮਾਰ ਕੇ ਦੇਖਦੇ ਹਾਂ ਕਿਸੇ ਦੇ ਵੀ ਅਗਲਾ ਕੀ ਸੋਚੀ ਜਾਂਦਾ ਹੈ। ਮੇਰੀ ਗੱਲ ਸੁਣ, ਮੈਨੂੰ ਮਨਿੰਦਰ ਤੇ ਪੂਰਾ ਯਕੀਨ ਆ। ਕੱਲ ਨੂੰ ਇਹੋ ਜਿਹਾ ਉਕਸਾ ਕੇ ਲੈ ਜੇ ਕੁੜੀ ਨੂੰ ਨਾਲ ਵੀ ਆ ਜਾਂ ਚਾਹ ਪਾਣੀ ਪੀਂਦੇ ਆ ਉੱਥੇ ਮੂਹਰੇ ਕਿੱਕਰ ਸਿੰਘ ਕਰਕੇ ਤੂੰ ਆਪਾਂ ਤਾਂ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ ਕਿਸੇ ਨੂੰ, ਜੇ ਕੱਲ ਨੂੰ ਕੁੜੀ ਨੂੰ ਕਿਸੇ ਨੂੰ ਕੁਛ ਹੋ ਗਿਆ ਆਪਣੀ ਨੂੰ।
ਮੇਰੀ ਗੱਲ ਸੁਣ ਲਓ, ਤੁਸੀਂ ਵੀ ਨਾ ਐ ਕਰਕੇ ਚਲੋ, ਕਿੱਕਰ ਸਿੰਘ ਹੈ ਤਾਂ ਬੰਦਾ ਹੀ ਆ ਨਾ, ਕੀ ਆ?
ਬੰਦਾ ਹੀ ਆ, ਮੈਂ ਤਾਂ ਸਿਰ 'ਚ ਮਾਰਾਂ ਸੱਬਲ ਉਹਦੇ। ਮੈਂ ਕਹਿੰਦੇ ਤਾਂ ਗੱਲ ਤਾਂ ਉਹੀ ਆ।
ਬਸ ਤੁਸੀਂ ਲੈਪਟਾਪ ਇਹ ਸਮਝ ਲਓ ਵੀ ਉਹ ਤਾਂ ਚੀਜ਼ ਹੀ ਕੁਛ ਨਹੀਂ ਠੀਕ, ਉਹਨੂੰ ਸਮਝੋ ਹੀ ਨਾ।
ਹੁਣ ਜਾ ਜਾ ਚਾਹ ਬਣਾ ਕੇ ਲਿਆ ਯਾਰ।
ਐਵੇਂ ਕਿੱਕਰ ਸਿੰਘ ਕਿੱਕਰ ਸਿੰਘ ਲਾਈ ਹੈ ਵੀ ਦੱਸ ਉਹ ਕੀ ਰੱਬ ਆ? ਰੱਬ ਤੋਂ ਡਰੋ।
ਹੋਰ ਯਾਰ ਐਵੇਂ ਮੈਂ ਕੋਈ ਡਰਦਾ ਨਹੀਂ ਮੈਂ ਤਾਂ।
ਐਵੇਂ ਡਰਾਉਂਦਾ ਫਿਰਦਾ ਗਾ। ਹੁਣ ਤਾਂ ਕਿਸੇ ਨੇ ਬਰਾਬਰ ਦੇ ਨਾਲ ਪੰਗਾ ਲੈ, ਤੇਰਾ ਖਾਨਾ ਨਾ ਪਾੜ ਦੇ ਅਗਲਾ ਤੇਰਾ।
ਤੇ ਕਿਉਂ ਆਪਾਂ ਬਰਾਬਰ ਦੇ ਨਹੀਂ ਹੈਗੇ?
ਉਹ ਮੈਂ ਗੱਲ ਕਰਦੀ ਵੀ ਆਪਾਂ ਫਿਰ ਵੀ ਅਗਲਾ ਕਹਿ ਦਿੰਦਾ ਧੀ ਵਾਲੇ ਆਏ ਵੀ, ਚੱਲ ਆਪਾਂ ਤਾਂ ਕਰਕੇ ਨਹੀਂ ਬੋਲਦੇ ਵੀ ਭਾਈ ਉਸ ਘਰ 'ਚ ਆਪਾਂ ਆਪਦੀ ਇੱਜ਼ਤ ਤੋਰਨੀ ਸੀਗੀ।
ਗੱਲ ਕਰ ਮੈਂ ਤਾਂ ਚੱਲ ਕੋਈ ਨਾ,
ਹੋਰ ਥਾਂ ਭਿੜਦਾ ਫਿਰਦਾ ਗਾ।
ਚੱਲ ਲਿਆ ਘੁੱਟ ਚਾਹ।
ਲੈ ਕੇ ਆਉਂਗੀ।
ਮਿੱਠਾ ਵਾਹਵਾ ਪਾ ਲਈ ਚਾਹ 'ਚ, ਚੰਗਾ।